ਤੇ ਬਿਪਰ ਇਹ ਕਿੱਦਾਂ ਹਜਮ ਕਰਦਾ ਵੀ ਇਹਨਾਂ ਦੇ ਧਰਮ ਦੇ ਵਿੱਚ ਔਰਤ ਨੂੰ ਬਰਾਬਰ ਦਾ ਦਰਜਾ ਮਿਲ ਜੇ। ਉਹਨੇ ਆਖਿਆ ਲਿਆਓ, ਤੁਸੀਂ ਕੇਂਦਰੀ ਸਥਾਨ ਕਹਿੰਦੇ ਜੇ ਨਾ, ਇਹੋ ਜਿਹੀ ਮਰਿਆਦਾ ਘੜੋ ਸਾਰਿਆਂ ਥਾਵਾਂ ਤੇ ਤੁਹਾਡੀਆਂ ਸਿੱਖ ਬੀਬੀਆਂ kirtan ਕਰਨਗੀਆਂ, ਪਾਠ ਵੀ ਕਰਨਗੀਆਂ, ਜਥੇ ਵੀ ਹੋਣਗੇ ਸਿੱਖ ਬੀਬੀਆਂ ਦੇ ਕੀਰਤਨੀਆਂ ਦੇ, ਵੱਡੀਆਂ ਵੱਡੀਆਂ ਸਟੇਜਾਂ ਤੇ ਤੁਹਾਡੀਆਂ ਬੀਬੀਆਂ kirtan ਕਰਨਗੀਆਂ, ਪਰ ਜਿਹਨੂੰ ਤੁਸੀਂ ਕੇਂਦਰੀ ਸਥਾਨ ਕਹਿੰਦੇ ਜੇ ਉੱਥੇ ਤੁਹਾਡੀ ਬੀਬੀ kirtan ਨਹੀਂ ਕਰ ਸਕਦੇ। ਬਿਪਰ ਨੇ ਇਹੋ ਜਿਹੀ ਜਾਲ 'ਚ ਫਸਾਇਆ ਸਾਨੂੰ।
ਅੰਮ੍ਰਿਤਸਰ ਦਰਬਾਰ ਸਾਹਿਬ ਵਿੱਚ ਬੀਬੀਆਂ ਨੂੰ kirtan ਕਿਉਂ ਨਹੀਂ ਕਰਨ ਦਿੱਤਾ ਜਾਂਦਾ? ਨਾਲ ਹੀ ਦੂਜਾ ਸਵਾਲ ਹੈ, ਦਰਬਾਰ ਸਾਹਿਬ ਵਿੱਚ ਜੈਕਾਰਾ ਕਿਉਂ ਨਹੀਂ ਬੋਲਿਆ ਜਾਂਦਾ ਔਰ ਦੋਹਰਾ ਕਿਉਂ ਨਹੀਂ ਪੜ੍ਹਿਆ ਜਾਂਦਾ?
ਵੈਸੇ ਕਿੱਡਾ ਚੰਗਾ ਹੋਵੇ ਕਿ ਤੁਹਾਡੇ ਕੋਲ ਅੱਜ ਤੱਕ ਦਰਬਾਰ ਸਾਹਿਬ ਤੋਂ ਬਹੁਤ ਰਾਗੀ ਵੀ ਆਏ ਹੋਣੇ ਆ ਤੇ ਬਹੁਤ ਤੁਹਾਡੇ ਕੋਲ ਪ੍ਰਚਾਰਕ ਵੀ ਉੱਥੋਂ ਆਉਂਦੇ ਰਹੇ ਹੋਣੇ ਆ, ਆਉਂਦੇ ਰਹੇ ਨਾ ਜੀ? ਕਦੀ ਕਿਸੇ ਜਥੇਦਾਰ ਨੂੰ, ਕਦੀ ਕਿਸੇ ਮਤਲਬ ਰਾਗੀ ਸਿੰਘ ਨੂੰ, ਕਦੀ ਉੱਥੋਂ ਦੇ ਆਏ ਪ੍ਰਚਾਰਕ ਨੂੰ ਤੁਸੀਂ ਇਹ ਕੁਐਸਚਨ ਕੀਤਾ? ਜੇ ਤੁਸੀਂ ਉਹਦਾ ਕੁਐਸਚਨ ਕੀਤਾ ਤਾਂ ਉਹਦੀ ਰਿਕਾਰਡਿੰਗ ਕਰਕੇ ਜ਼ਰੂਰ ਰੱਖਿਓ ਉਹਦਾ ਕੀ ਆਨਸਰ ਦਿੰਦੇ ਆ, ਪਤਾ ਉਹਨਾਂ ਨੂੰ ਸਾਰਾ ਹੈਗਾ। ਆਹ ਰਿਕਾਰਡ ਕਰੋ ਜੀ ਭੈਣ ਜੀ ਉਹਨਾਂ ਦੀ ਗੱਲ ਵੀ ਸਾਨੂੰ ਕੁਐਸਚਨ ਕਰਨ ਦਾ ਕਦੀ ਮੌਕਾ ਭੈਣ ਜੀ ਅਸੀਂ ਇੱਦਾਂ ਦੇ ਇਨਸਾਨ, ਅਸੀਂ ਸਟੇਜ 'ਤੇ ਵੀ ਬਹਿੰਦੇ ਹਾਂ ਅਤੇ ਅਸੀਂ ਸੰਗਤ 'ਚ ਬਹਿ ਕੇ vichar ਚਰਚਾ ਕਰ ਲੈਂਦੇ।
ਨਹੀਂ ਮਿਲਿਆ।
ਅਗਲਿਆਂ ਨੂੰ ਪਤਾ ਵਾ ਵੀ ਕਿਤੇ ਨਾ ਕਿਤੇ ਅਸੀਂ ਉਹਨਾਂ ਨੂੰ ਉਹ ਚੀਜ਼ਾਂ ਜਿਹੜੀਆਂ ਅੰਦਰ ਉਹ ਜਿਹੜੀਆਂ ਘਰ ਮੈਂ ਤੇ ਹਰ ਇੱਕ ਨੂੰ ਕਹਿੰਦਾ ਜਿੱਦਣ ਸੰਗਤ ਇੰਨੀ ਸੁਚੇਤ ਹੋ ਗਈ ਨਾ ਵੀ ਹਰ ਰਾਗੀ, ਢਾਡੀ, ਪ੍ਰਚਾਰਕ, ਕੋਈ ਬਾਬਾ ਵੀ ਆਵੇ, ਉਹਨੂੰ ਕਹੋ ਜੀ ਤੁਸੀਂ katha ਤੋਂ ਬਾਅਦ ਜਿਹੜੇ ਸੰਗਤਾਂ ਦੇ ਕੁਐਸਚਨ ਆਨਸਰ ਆ ਅੱਧਾ ਪੌਣਾ ਘੰਟਾ ਸਾਡੇ ਨਾਲ ਬਹਿ ਕੇ ਜ਼ਰੂਰ ਜਾਇਓ, ਮਸਲੇ ਹੱਲ ਹੋ ਜਾਣੇ, ਕਿਸੇ ਦੀ ਹਿੰਮਤ ਨਹੀਂ ਪੈਣੀ ਸਟੇਜ ਤੋਂ ਮਨਮਤ ਸੁਣਾਉਣ ਦੀ। ਹੁਣ ਤੁਹਾਡੇ ਸਾਹਮਣੇ ਆਪਾਂ ਪੱਚੀ ਤਰੀਕ ਤੋਂ ਦੀਵਾਨ ਸ਼ੁਰੂ ਕੀਤੇ, ਜੇ ਪੱਚੀ ਤੋਂ ਲੈ ਕੇ ਕੱਲ੍ਹ ਤੱਕ ਦੇ ਕਿਸੇ ਦੀਵਾਨ 'ਚ ਕਿਸੇ ਨੂੰ ਮੇਰੀ ਗੱਲ ਲੱਗੀ ਹੋਵੇ ਕਿ ਗੁਰਮਤਿ ਤੋਂ ਉਲਟ ਬੋਲੀ ਆ, ਤੇ ਮੈਂ ਇੱਥੋਂ ਜਾਣ ਤੋਂ ਪਹਿਲਾਂ ਤੁਹਾਡੀਆਂ ਗੱਲਾਂ ਦਾ ਜਵਾਬ ਦਿਆਂ ਤੇ ਭਰੀ ਸੰਗਤ 'ਚ ਮਾਫੀ ਮੰਗ ਕੇ ਜਾਊਂਗਾ ਕਿ ਮੇਰੇ ਕੋਲੋਂ ਗਲਤੀ ਹੋ ਗਈ ਆ, ਮੈਨੂੰ ਇਹ ਬੋਲਣਾ ਨਹੀਂ ਸੀ ਚਾਹੀਦਾ, ਜੇ ਸਿਆਣੇ ਬਣ ਜਾਈਏ ਆਪਾਂ ਤੇ। ਪਰ ਇੱਧਰ ਧਿਆਨ ਹੈ ਨਹੀਂ। ਤੇ ਮੈਂ ਇਹ ਨਹੀਂ ਕਹਿੰਦਾ ਵੀ ਉਹ ਚੰਗੇ ਨੇ ਮਾੜੇ ਨੇ, ਮੈਂ ਤੇ ਇਹ ਕਹਿੰਦਾ ਵੀ ਜੇ ਅਸੀਂ ਆਪਣੇ ਫਰਜ਼ਾਂ ਦੀ ਪੂਰਤੀ ਕਰ ਲਈਏ ਤੇ ਕਿੰਨੇ ਸਿਆਣੇ ਬਣ ਸਕਦੇ ਹਾਂ ਅਸੀਂ। ਖੈਰ ਮੈਂ ਤੇ ਇਹ ਵੀ ਕਹਿੰਦਾ ਵੀ ਜਦੋਂ ਰਾਗੀ ਢਾਡੀ ਪ੍ਰਚਾਰਕ ਬੁੱਕ ਕਰਨਾ ਨਾ, ਉਦੋਂ ਇਹ ਵੀ ਨਾਲ ਕਹੋ ਜੀ ਤੁਸੀਂ ਮਗਰੋਂ ਤੁਹਾਨੂੰ ਅੱਧਾ ਪੌਣਾ ਘੰਟਾ ਸੰਗਤ ਨਾਲ ਬਹਿ ਕੇ vichar ਗੋਸ਼ਟੀ ਵੀ ਕਰਨੀ ਪੈਣੀ ਆ, ਸੌਖਾ ਹੋ ਜੂ ਕੰਮ ਸਾਧ ਸੰਗਤ ਜੀ। ਬੋਲੋ ਗੁਰੂ ਕੇ ਪਿਆਰਿਓ, ਕਿੰਨਾ ਵਧੀਆ ਕੰਮ ਹੋ ਜਾਵੇ। ਜਿਹੜੇ ਨਾਮੀ ਰਾਗੀ ਢਾਡੀ ਪ੍ਰਚਾਰਕ ਆਉਂਦੇ ਵੀ ਸੰਗਤ ਨਾਲ ਬਾਅਦ ਵਿੱਚ ਬਹਿ ਕੇ ਆਪਾਂ gurbani ਦੇ ਆਧਾਰ ਤੇ ਦਾ ਸਵਾਲ ਜਵਾਬ ਕਰਨੇ। ਖੈਰ ਜਿਹੜਾ ਤੁਹਾਡਾ ਕੁਐਸਚਨ ਵਾ ਆਪਾਂ ਉਹ 'ਤੇ ਆਈਏ ਵੀ ਉਹ ਕਿਉਂ ਨਹੀਂ ਦਰਬਾਰ ਸਾਹਿਬ ਬੀਬੀਆਂ kirtan ਕਰ ਸਕਦੀਆਂ, ਆਪਾਂ ਉਹ 'ਤੇ ਆਈਏ, ਕਿਉਂਕਿ ਇਹਦਾ ਜਵਾਬ ਤੇ ਮੈਂ ਬਹੁਤ ਵਾਰੀ ਪਹਿਲਾਂ ਵੀ ਦੇ ਚੁੱਕਾ ਕਿ ਇਹ ਕੋਈ ਗੁਰੂ ਸਾਹਿਬ ਵੇਲੇ ਦੀ ਮਰਿਆਦਾ ਨਹੀਂ ਸੀ ਕਿ ਬੀਬੀਆਂ ਤੋਂ ਪਾਤਸ਼ਾਹ ਨੂੰ ਨਫ਼ਰਤ ਸੀ ਨਾ। ਦਰਬਾਰ ਸਾਹਿਬ ਦੇ ਅੰਦਰ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੀ ਮਾਤਾ ਮਾਤਾ ਜੀਵਨ ਕੌਰ kirtan ਕਰਦੇ ਰਹੇ ਨੇ ਤੇ ਤੁਹਾਨੂੰ ਪਤਾ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਤੇ ਉਹਨਾਂ ਦੇ ਮਾਤਾ ਜੀ ਇਹ ਤਾਂ ਗੁਰੂ ਸਾਹਿਬ ਤੋਂ ਕਿੰਨੀ ਦੇਰ ਬਾਅਦ ਚ ਹੋਏ ਨੇ, ਇਹ ਤੇ ਕੱਲ੍ਹ ਦੀਆਂ ਗੱਲਾਂ ਨੇ, ਜੇ ਕੋਈ ਬਹੁਤ ਪੁਰਾਣੀ ਗੱਲ ਨਹੀਂ ਹੈ। ਇਹ ਬੰਦ ਕਿੱਥੋਂ ਹੋਇਆ ਸਵਾਲ ਇਹ ਆ। ਜਦੋਂ ਸ਼ੇਰੇ ਪੰਜਾਬ ਮਹਾਰਾਜਾ ranjit singh ਦਾ ਰਾਜ ਸੀ ਕਦੀ ਅਠਾਰਾਂ ਸੌ ਉਨਤਾਲੀ ਵਿੱਚ, ਉਨਤਾਲੀ ਵਿੱਚ ਸ਼ੇਰੇ ਪੰਜਾਬ ਮਹਾਰਾਜਾ ranjit singh ਜੀ ਚੜ੍ਹਾਈ ਕਰ ਜਾਂਦੇ ਆ ਦਸ ਸਾਲ ਬਾਅਦ ਜਿਹੜੇ ਅੰਗਰੇਜ਼ ਵਾ ਉਹ ਪੰਜਾਬ ਦੇ ਉੱਤੇ ਕਾਬਜ਼ ਹੋ ਜਾਂਦੇ ਉਣੰਜਾ 'ਚ, ਅਠਾਰਾਂ ਸੌ ਉਣੰਜਾ 'ਚ, ਪੂਰੇ ਦਸ ਸਾਲ ਬਾਅਦ ਉਣਤਾਲੀ 'ਚ ਜਿਹੜੇ ਅੰਗਰੇਜ਼ ਵਾ ਉਹਨਾਂ ਨੇ ਅਖੀਰਲੀ ਜੰਗ ਜਿਹੜੀ ਸੀ ਸਭਰਾਵਾਂ ਦੀ ਹੋਈ ਤੇ ਸਾਰੇ ਪੰਜਾਬ ਨੂੰ ਉਹਨਾਂ ਨੇ ਆਪਣੇ ਅਧੀਨ ਕਰ ਲਿਆ। ਜਦੋਂ ਪੰਜਾਬ ਅਧੀਨ 'ਚ ਕੀਤਾ ਨਾ, ਉਹਦੇ ਨਾਲ ਨਾਲ ਉਹਨਾਂ ਨੇ ਜਿੰਨੇ ਸਾਡੇ ਧਾਰਮਿਕ ਸਥਾਨ ਸੀ ਉਹਨਾਂ ਨੂੰ ਵੀ ਆਪਣੇ ਅਧੀਨ ਕੀਤਾ। ਫਿਰ ਉੱਥੇ ਸਰਬਰਾਹ ਆਪਣੇ ਲਾਏ, ਜਿਵੇਂ ਨਨਕਾਣਾ ਸਾਹਿਬ ਦਾ ਜਿਹੜਾ ਨਰੈਣੂ ਮਹੰਤ ਵਾ, ਇਹ ਵੀ ਅੰਗਰੇਜ਼ਾਂ ਨੇ ਉੱਥੇ ਫਿੱਟ ਕੀਤਾ ਸੀ। ਉਹਨਾਂ ਨੇ ਬੰਦੇ ਉਹ ਫਿੱਟ ਕੀਤੇ ਜਿਹੜੇ ਦੇਖ ਉਹਨਾਂ ਦੀ ਸਿੱਖਾਂ ਵਾਲੀ ਹੋਵੇ ਤੇ ਬੋਲੀ ਉਹਨਾਂ ਦੀ ਬੋਲਣ। ਸਮਝਦੇ ਜੀ? ਭਾਵੇਂ ਅੱਜ ਵੀ ਉਹ ਕੁਝ ਹੀ ਹੋ ਰਿਹਾ, ਫਰਕ ਥੋੜ੍ਹਾ ਹੀ ਆ ਵੀ ਬੋਲੀ ਸਾਡੀ ਬੋਲਣ ਤੇ ਦੇਖ ਉਹਨਾਂ ਦੀ ਸਿੱਖਾਂ ਵਾਲੀ ਹੋਵੇ। ਤੁਹਾਨੂੰ ਪਤਾ ਮਹੰਤ ਨਰੈਣੂ ਵੀ ਉਹ ਆਪਾਂ ਨੂੰ ਲੱਗਦਾ ਕਿ ਜਿਹਦੇ ਨਾਲ ਸਾਕਾ ਨਨਕਾਣਾ ਵਾਪਰਿਆ ਉਹਦਾ ਕਿੰਨੀ ਦੇਰ ਬਾਅਦ ਦੁਨੀਆ ਤੋਂ ਗਿਆ। ਹੁਣ ਤਾਂ ਅਗਲੇ ਸਰਕਾਰਾਂ ਨੇ ਜ਼ਮੀਨ ਦੇ ਛੱਡੀ ਸੀ ਕਿਉਂਕਿ ਬੰਦਾ ਉਹਨਾਂ ਦਾ ਸੀ ਉਹ, ਪਰ ਆਪਾਂ ਨੂੰ ਲੱਗਾ ਸਾਡੇ ਕਿੰਨੇ ਸਿੱਖ ਸ਼ਹੀਦ ਹੋ ਗਏ, ਕੁਰਬਾਨੀਆਂ ਕਰ ਗਏ। ਤੋ ਖੈਰ ਹੁਣ ਜਦੋਂ ਦਰਬਾਰ ਸਾਹਿਬ ਦੇ ਅੰਦਰ ਦੋਹਰਾ ਵੀ ਪੜ੍ਹਿਆ ਜਾਂਦਾ ਸੀ, ਜੈਕਾਰਾ ਵੀ ਲਾਇਆ ਜਾਂਦਾ ਸੀ, ਵਿੱਚੇ ਬੈਠੇ ਸਰਕਾਰੀ ਟਾਊਟ ਗੋਰਿਆਂ ਤੱਕ ਇਹ ਗੱਲ ਪਹੁੰਚਾਉਂਦੇ ਸੀ ਕਿ ਆਹ ਰਾਜ ਕਰੇਗਾ ਖਾਲਸਾ, ਆ ਕੀ ਰਹੇ ਨਾ ਕੋਈ। ਇਹਨਾਂ ਵਿੱਚੋਂ ਰਾਜ ਦੀ ਸੁਗੰਧੀ ਆ ਰਹੀ ਆ, ਇਹ ਕਿਤੇ ਨਾ ਕਿਤੇ ਰਾਜ ਦੀ ਇਹਨਾਂ ਬਾਗੀ ਸੁਰਾਂ ਉੱਠ ਰਹੀਆਂ ਨੇ। ਉਹਨਾਂ ਕਿਹਾ ਅੱਛਾ, ਉਹਨਾਂ ਆਪਣੇ ਸਰਬਰਾਹਾਂ ਰਾਹੀਂ ਦਰਬਾਰ ਸਾਹਿਬ ਦੇ ਅੰਦਰ ਦੋਹਰਾ ਜੈਕਾਰਾ ਇੱਥੇ ਵੀ ਪਾਬੰਦੀ ਲਾਈ। ਇਹ ਅੰਗਰੇਜ਼ਾਂ ਵੇਲੇ ਬੰਦ ਹੋਇਆ ਜੀ, ਪਹਿਲਾਂ ਨਹੀਂ ਸੀ। ਬੀਬੀਆਂ ਦੇ kirtan ਤੇ ਵੀ ਉਦੋਂ ਲੱਗਾ ਕਿਉਂਕਿ ਹਰ ਮਜ਼ਹਬ ਨੇ ਔਰਤ ਵਿੱਚ ਕੋਈ ਨਾ ਕੋਈ ਨੁਕਸ ਕੱਢਿਆ। ਜਿਵੇਂ ਹਿੰਦੂ ਵੀਰਾਂ ਦੀ ਆਪਾਂ ਜੇ ਗੱਲ ਕਰੀਏ, ਮੈਨੂੰ ਅੱਜ ਵੀ ਯਾਦ ਹੈ ਅਸੀਂ ਕਲਕੱਤੇ ਇੱਕ ਵਾਰੀ ਬਹੁਤ ਦੋ ਹਜ਼ਾਰ ਦੋ ਸੰਨ ਦੀ ਗੱਲ, ਅਸੀਂ ਪੰਜਾਬ ਤੋਂ ਚੱਲੇ ਟ੍ਰੇਨ ਤੇ ਸਮਾਗਮ ਕਰਨ। ਸਾਡੇ ਨਾਲ ਚੰਡੀਗੜ੍ਹ ਤੋਂ ਦੋ ਵੀਰ ਸਾਡੇ ਨਾਲ ਟ੍ਰੇਨ ਦੇ ਵਿੱਚ ਬੈਠੇ। ਅਸੀਂ ਜਦੋਂ ਸ਼ਾਮਾਂ ਪਈਆਂ ਸੋਦਰ ਦਾ ਪਾਠ ਕਰਨ ਲੱਗੇ, ਰਹਿਰਾਸ ਦਾ ਸੀ ਜਦੋਂ ਪਾਠ ਕਰਨ ਲੱਗੇ ਤੇ ਉਹ ਪਹਿਲਾਂ ਗੱਲਾਂ ਕਰ ਰਹੇ ਸੀ, ਚਲੋ ਉਹ ਵੀ ਭਲੇ ਇਨਸਾਨ ਸਾਡੇ ਨਾਲ ਹੀ ਉਸ ਪਾਠ ਵਿੱਚ ਸ਼ਾਮਲ ਹੋ ਗਏ। ਜਦੋਂ ਅਸੀਂ ਅੱਗੇ ਥੋੜ੍ਹਾ ਜਿਹਾ ਗਏ ਤੇ ਸਾਨੂੰ ਉਹ ਉਹਨਾਂ ਦਾ ਕੁਐਸਚਨ ਸੀ ਕਿ ਸਾਰੇ ਧਰਮ ਹੀ ਇੱਕੋ ਜਿਹੇ ਆ। ਉਹਨੇ ਸਵਾਲ ਕੀਤਾ। ਅਸੀਂ ਕਿਹਾ ਪਹਿਲੀ ਗੱਲ ਤੇ ਧਰਮ ਇੱਕ ਆ ਜੀ, ਬਾਕੀ ਚਲੋ ਜੇ ਤੁਸੀਂ ਇੱਕ ਗੱਲ ਕੀਤੀ ਵੀ ਜੇ ਸਾਰੇ ਇੱਕੋ ਜਿਹੇ ਆ ਤੇ ਸਾਨੂੰ ਤੁਹਾਨੂੰ ਕੁਝ ਪੁੱਛਣਾ ਚਾਹੁੰਦੇ ਹਾਂ, ਤੁਸੀਂ ਦੱਸੋਗੇ? ਕਹਿੰਦੇ ਹਾਂਜੀ। ਮੈਂ ਕਿਹਾ ਜੀ ਤੁਸੀਂ ਇਹ ਕਿਹੜੇ, ਤੁਹਾਡੇ ਕਹਿਣ ਮੁਤਾਬਕ ਜੇ ਤੁਸੀਂ ਕਹਿੰਦੇ ਵੀ ਸਾਰੇ ਧਰਮ, ਤੁਸੀਂ ਕਿਹੜੇ ਧਰਮ ਨਾਲ ਸੰਬੰਧ ਰੱਖਦੇ ਆ? ਕਹਿੰਦੇ ਜੀ ਹਿੰਦੂ ਧਰਮ ਨਾਲ। ਮੈਂ ਕਿਹਾ ਜੀ ਤੁਸੀਂ ਜਨੇਊ ਪਾਇਆ? ਉਹਨੇ ਸਾਨੂੰ ਜਨੇਊ ਵਿਖਾਇਆ ਆਪਣਾ, ਕਿਉਂਕਿ ਆਪਾਂ ਜਿਵੇਂ ਸੱਜੇ ਬੰਨਿਓ ਗਾਤਰਾ ਇੱਧਰ ਪਾਉਂਦੇ ਹਾਂ ਤੇ ਜਨੇਊ ਖੱਬੇ ਬੰਨਿਓ ਉਲਟ ਪੈਂਦਾ। ਉਹਨਾਂ ਜਨੇਊ ਵਿਖਾਇਆ। ਮੈਂ ਕਿਹਾ ਜੀ ਤੁਹਾਡੇ ਘਰ 'ਚ ਤੁਹਾਡੀ ਮਾਤਾ ਜੀ ਨੇ ਪਾਇਆ, ਤੁਹਾਡੀ ਵਾਈਫ ਨੇ, ਤੁਹਾਡੀ ਬੇਟੀ ਨੇ? ਕਹਿੰਦੇ ਜੀ ਨਹੀਂ। ਮੈਂ ਕਿਹਾ ਕਿਉਂ? ਕਹਿੰਦੇ ਜੀ ਔਰਤ ਜਨੇਊ ਨਹੀਂ ਨਾ ਪਾ ਸਕਦੀ। ਮੈਂ ਕਿਹਾ ਫਿਰ ਇਹਦਾ ਮਤਲਬ ਜਨੇਊ ਪਾਉਣ ਨਾਲ ਤੁਹਾਡੇ ਕਹਿਣ ਮੁਤਾਬਕ ਬੰਦਾ ਧਰਮੀ ਬਣਦਾ ਤੇ ਮਾਂ ਨੂੰ ਧਰਮ ਦੀ ਲੋੜ ਨਹੀਂ।
ਪਤਨੀ ਨੂੰ ਧਰਮ ਦੀ ਲੋੜ ਨਹੀਂ, ਧੀ ਨੂੰ ਧਰਮ ਦੀ ਲੋੜ ਨਹੀਂ। ਤੇ ਉਹਦਾ ਅਗਲਾ ਕੁਐਸਚਨ ਸੀ, ਕਹਿੰਦਾ ਤੁਹਾਡੇ ਤੁਸੀਂ ਗਾਤਰਾ ਪਾਇਆ? ਮੈਂ ਕਿਹਾ ਹਾਂਜੀ ਅਸੀਂ ਪਾਇਆ। ਕਹਿੰਦਾ ਤੁਹਾਡੇ ਘਰ 'ਚ ਤੁਹਾਡੇ ਪਰਿਵਾਰ ਦੇ ਮੈਂਬਰ, ਤੁਹਾਡੇ ਸਿੱਖਾਂ 'ਚ ਸਿੱਖਾਂ ਦੀ ਮਾਂ, ਪਤਨੀ, ਬੇਟੀ ਸਰੀਸਾ ਪਾ ਸਕਦੀ? ਮੈਂ ਕਿਹਾ ਹਾਂਜੀ। ਮੈਂ ਕਿਹਾ ਪਾ ਛੱਡੋ, ਖੰਡੇ ਬਾਟੇ ਦੀ ਪੌਲ ਤਿਆਰ ਕਰਨ ਵਿੱਚ ਬੀਬੀਆਂ ਸ਼ਾਮਲ ਹੋ ਸਕਦੀਆਂ ਨੇ। ਜਦੋਂ ਦੋ ਤਿੰਨ ਗੱਲਾਂ ਦੱਸੀਆਂ ਤੇ ਪਤਾ ਉਹ ਪੜ੍ਹਿਆ ਲਿਖਿਆ ਸੀ, ਬੈਂਕ ਵਿੱਚ ਜੌਬ ਕਰਦੇ ਸਨ ਚੰਡੀਗੜ੍ਹ। ਉਹ ਕਹਿੰਦੇ ਜੀ ਐਡਾ ਵਧੀਆ ਤੁਹਾਡਾ ਸਿੱਖ ਧਰਮ ਦਾ vichar ਵਾ, ਏਡੀ ਵਧੀਆ ਤੁਹਾਡੀ ਸੋਚ ਆ, ਇਹ ਸਾਰੀ ਦੁਨੀਆ ਨੂੰ ਕਿਉਂ ਨਹੀਂ ਦੱਸਦੇ ਤੁਸੀਂ? ਤੇ ਮੈਂ ਅੱਗਿਓਂ ਹੱਸ ਕੇ ਆਖਿਆ, ਮੈਂ ਕਿਹਾ ਅਜੇ ਤੱਕ ਤੇ ਸਿੱਖ ਆਪਣੇ ਪਰਿਵਾਰਾਂ ਨੂੰ ਨਹੀਂ ਦੱਸ ਸਕੇ, ਸਾਨੂੰ ਪ੍ਰਭਾਤ ਫੇਰੀਆਂ ਕੱਢਣ ਤੋਂ ਵਿਹਲ ਮਿਲੂਗੀ, ਨਗਰ ਕੀਰਤਨਾਂ ਤੋਂ ਅਸੀਂ ਵਿਹਲ ਮਿਲੂਗੀ ਤੇ ਅਸੀਂ ਇਸ ਬੰਨੇ ਤੁਰਾਂਗੇ। ਅਸੀਂ ਤੇ ਲੰਗਰ ਖਾ ਲਏ, ਪਕੌੜੇ ਬਣਾ ਲਏ, ਜਲੇਬ ਕੱਢ ਲਏ, ਟਾਹਲੀਆਂ ਨਾਲ ਰੱਸੇ ਬੰਨ੍ਹ ਬੰਨ੍ਹ ਕੇ ਜਿਹੜਾ ਨਹੀਂ ਵੀ ਖਾਣਾ ਚਾਹੁੰਦਾ ਉਹਨੂੰ ਕਹਿੰਦੇ ਖਾ, ਮੇਰੀ ਸੇਵਾ ਸਫਲ ਹੋ ਗਈ, ਮੈਂ ਤਾਂ ਦੋ ਵਜੇ ਦਾ ਉੱਠਿਆ। ਮੈਂ ਕਿਹਾ ਇਹ ਤੋਂ ਵੇਲ ਮਿਲੂਗੀ ਤੇ ਅਸੀਂ ਦੱਸਾਂਗੇ। ਮਤਲਬ ਪੜ੍ਹਿਆ ਲਿਖਿਆ ਸੀ ਬੰਦਾ, ਬੜੀ ਛੇਤੀ ਕੈਚ ਕਰ ਗਿਆ। ਤੋ ਮੇਰੇ ਕਹਿਣ ਦਾ ਮੰਤਵ ਇੰਨਾ ਵਾ, ਹਰ ਮਜ਼ਹਬ ਨੇ ਔਰਤ ਵਿੱਚ ਕੋਈ ਨਾ ਕੋਈ ਨੁਕਸ ਕੱਢਿਆ, ਤੇ ਬਿਪਰ ਇਹ ਕਿੱਦਾਂ ਹਜਮ ਕਰਦਾ ਵੀ ਇਹਨਾਂ ਦੇ ਧਰਮ ਦੇ ਵਿੱਚ ਔਰਤ ਨੂੰ ਬਰਾਬਰ ਦਾ ਦਰਜਾ ਮਿਲ ਜੇ। ਉਹਨੇ ਆਖਿਆ ਲਿਆਓ, ਤੁਸੀਂ ਕੇਂਦਰੀ ਸਥਾਨ ਕਹਿੰਦੇ ਜੇ ਨਾ, ਇਹੋ ਜਿਹੀ ਮਰਿਆਦਾ ਘੜੋ ਸਾਰਿਆਂ ਥਾਵਾਂ ਤੇ ਤੁਹਾਡੀਆਂ ਸਿੱਖ ਬੀਬੀਆਂ kirtan ਕਰਨਗੀਆਂ, ਪਾਠ ਵੀ ਕਰਨਗੀਆਂ, ਜਥੇ ਵੀ ਹੋਣਗੇ ਸਿੱਖ ਬੀਬੀਆਂ ਦੇ ਕੀਰਤਨੀਆਂ ਦੇ, ਵੱਡੀਆਂ ਵੱਡੀਆਂ ਸਟੇਜਾਂ ਤੇ ਤੁਹਾਡੀਆਂ ਬੀਬੀਆਂ kirtan ਕਰਨਗੀਆਂ, ਪਰ ਜਿਹਨੂੰ ਤੁਸੀਂ ਕੇਂਦਰੀ ਸਥਾਨ ਕਹਿੰਦੇ ਜੇ ਉੱਥੇ ਤੁਹਾਡੀ ਬੀਬੀ kirtan ਨਹੀਂ ਕਰ ਸਕਦੇ। ਬੱਪਰ ਨੇ ਇਹੋ ਜਿਹੀ ਜਾਲ 'ਚ ਫਸਾਇਆ ਸਾਨੂੰ। ਹਾਂਜੀ ਸਾਡੇ ਸਾਹਮਣੇ ਆ ਜੀ, ਕੋਈ ਗੁਰੂ ਸਾਹਿਬ ਦੀ ਕੋਈ ਮਰਿਆਦਾ ਤੇ ਨਹੀਂ ਜੀ, ਕਹਿਣਾ ਨਹੀਂ ਕਿਸੇ ਨੇ, ਕਹਿਣਾ ਨਹੀਂ ਹੁੰਦਾ ਕਿਸੇ ਨੇ, ਗੱਲ ਸਾਨੂੰ ਵਜਨ ਤੋਂ ਪਤਾ ਲੱਗਦਾ ਵੀ ਜੇ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੀ ਮਾਤਾ kirtan ਕਰ ਸਕਦੇ ਆ, ਇਹਦਾ ਮਤਲਬ ਬੰਦ ਕਿਉਂ ਕੀਤਾ ਗਿਆ? ਕਿਉਂਕਿ ਬਿਪਰਵਾਦ ਬੜੀ ਵੱਡੇ ਜਾਲ ਬੁਣਿਆ ਸੀ ਉਹਨੇ। ਅੱਜ ਅਸੀਂ ਬਿਪਰਵਾਦ ਦੇ ਵਿਰੋਧੀ ਤੇ ਜੰਗ ਲੜ ਰਹੇ ਹਾਂ। ਹੁਣ ਬਿਪਰ ਦਾ ਅਰਥ ਕੋਈ ਬੋਦੀ ਧੋਤੀ ਵਾਲਾ ਨਹੀਂ ਆ, ਉਹ ਕੋਈ ਪੱਗ ਵਾਲਾ ਵੀ ਹੋ ਸਕਦਾ ਹੈ, ਕੋਈ ਦਸਤਾਰਧਾਰੀ ਵੀ ਹੋ ਸਕਦਾ, ਉਹਨੇ ਪੱਗ ਮੇਰੇ ਵਰਗੀ ਵੀ ਬੰਨੀ ਹੋ ਸਕਦੀ ਹੈ। ਤੁਹਾਨੂੰ ਕੰਮਾਂ ਤੋਂ ਪਛਾਣਨਾ ਪੈਣਾ ਵੀ ਕਿਹਦੇ ਕੰਮ ਗੁਰਮਤਿ ਦੇ ਮੁਤਾਬਕ ਹੈ ਤੇ ਕਿਹਦੇ ਕੰਮ ਗੁਰਮਤਿ ਤੋਂ ਉਲਟ ਨੇ। ਅੱਜ ਤੁਹਾਡੀਆਂ ਧੀਆਂ ਵੀ ਕੁਐਸਚਨ ਕਰਦੀਆਂ ਹੋਣਗੀਆਂ, ਬੱਚੇ ਤੇ ਪੁੱਛਦੇ ਨੇ, ਤਾਂ ਇਹਦਾ ਹੱਲ ਮੈਂ ਜੋ ਮਹਿਸੂਸ ਕਰਦਾ ਪਤਾ ਕੀ ਹੈ? ਜੇ ਤੁਸੀਂ ਚਾਹੁੰਦੇ ਹੋ ਕਿ ਹੁਣ ਆਹ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਇੱਥੇ ਵੀ ਬੀਬੀਆਂ kirtan ਪਾਠ ਕਰ ਸਕਦੀਆਂ। ਤੁਸੀਂ ਚੀਜ਼ ਇੱਕ ਹੋਰ ਨੋਟ ਕੀਤੀ ਹੋਣੀ ਹੈ, ਤੁਸੀਂ ਅੱਜ ਤੱਕ ਕਦੀ ਕਿਸੇ ਦੇਹਧਾਰੀ ਬਾਬੇ ਜਿਹੜੇ ਜਿੰਨੇ ਵੀ ਆ, ਕਦੀ ਉਹਨਾਂ ਦੇ ਡੇਰਿਆਂ ਵਿੱਚ ਮੁੱਖ ਵਾਕ ਲੈਂਦਿਆਂ ਕਦੀ ਬੀਬੀ ਨੂੰ ਤਾਬਿਆ ਬੈਠੇ ਵੇਖਿਆ ਅੱਜ ਤੱਕ? ਤੁਸੀਂ ਵੇਖਿਆ ਹੋ ਤੇ ਉਹਦੀ ਵੀਡੀਓ ਜ਼ਰੂਰ ਮੈਨੂੰ ਵਿਖਾਇਓ, ਕੋਈ ਫੋਟੋ ਲਾ ਕੇ ਵਿਖਾਇਓ। ਆਹ ਤੇ ਹੁਣ ਮਿਸ਼ਨਰੀ ਕਾਲਜਾਂ ਨੇ ਜਦੋਂ vichar ਲੋਕਾਂ ਤੇ ਲੈ ਕੇ ਆਏ, ਸਟੱਡੀ ਸਰਕਲ ਦੇ ਵੀਰਾਂ ਨੇ, ਜਿੰਨੀਆਂ ਵੀ ਜਥੇਬੰਦੀਆਂ ਸੁਚੇਤ ਕਰਦੀਆਂ ਲੋਕਾਂ ਨੂੰ, ਜਿਨ੍ਹਾਂ ਨੇ ਬਾਣੀ ਦੇ ਅਰਥ ਲੋਕਾਂ ਨੂੰ ਪੜ੍ਹਾਏ ਆ, ਉਹਨਾਂ ਨੇ ਥੋੜ੍ਹਾ ਜਿਹਾ ਹੰਬਲਾ ਮਾਰਿਆ ਵਾ ਤੇ ਹੁਣ ਬੀਬੀਆਂ ਪ੍ਰਬੰਧਕ ਕਮੇਟੀਆਂ 'ਚ ਵੀ ਆਉਣ ਲੱਗ ਪਈਆਂ ਵਾ। ਨਾਲੇ ਮੇਰੀ ਸਿੱਧਾ ਸਵਾਲ ਆ, ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਬੀਬੀ ਬਣ ਸਕਦੀ ਆ ਤੇ ਅੰਦਰ kirtan ਕਿਉਂ ਨਹੀਂ ਬੀਬੀ ਕਰ ਸਕਦੀ? ਕਿਉਂ ਜੀ? ਕਿਉਂ ਮੇਰੀ ਉਹ ਭੈਣੋ? ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਬੀਬੀ ਬਣ ਸਕਦੀ ਆ ਤੇ ਦਰਬਾਰ ਸਾਹਿਬ ਦੇ ਅੰਦਰ kirtan ਕਿਉਂ ਨਹੀਂ ਉਸਦਾ? ਪਰ ਇਹ ਗੱਲਾਂ ਡੇਰੇਦਾਰ ਤੇ ਸੰਪਰਦਾਇਆਂ ਨੂੰ ਹਜਮ ਨਹੀਂ ਹੁੰਦੀਆਂ। ਤੇ ਦੁੱਖ ਪਤਾ ਕੀ ਹੁੰਦਾ? ਜਿਹੜੀਆਂ ਬੀਬੀਆਂ ਨਾਲ ਇਹ ਧੱਕਾ ਹੁੰਦਾ ਨਾ, ਉਹ ਬੀਬੀਆਂ ਸਭ ਤੋਂ ਵੱਧ ਡੇਰੇਦਾਰਾਂ ਨੂੰ ਪ੍ਰਮੋਟ ਕਰਦੀਆਂ ਕਈ ਵਾਰੀ। ਉਹ ਬੇਬਿਆਂ ਉਹ ਬੀਬੀਆਂ ਬਾਬਿਆਂ ਦੇ ਹੱਕ 'ਚ ਭੁਗਤਦੀਆਂ ਵਾ। ਤੇ ਇਹਦਾ ਜੋ ਮੈਨੂੰ ਹੱਲ ਲੱਗਦਾ, ਦੇਸ਼ਾਂ ਵਿਦੇਸ਼ਾਂ 'ਚੋਂ ਜਿੰਨੀ ਸੰਗਤ ਜਾਂਦੀ ਆ, ਜੋ ਆਪਣੇ ਲੈਟਰ ਪੈਡ ਲੈ ਕੇ ਜਾਣ, ਉੱਥੇ ਬੇਨਤੀ ਪੱਤਰ ਦੇ ਕੇ ਆਉਣ, ਅਗਲਿਆਂ ਨੂੰ ਲੱਗੇ ਤੇ ਸਹੀ ਵੀ ਸੰਗਤ ਸੁਚੇਤ ਹੋ ਰਹੀ ਆ, ਸਾਡੇ ਕੋਲ ਮੰਗ ਕਰਦੀ ਆ। ਆਪਾਂ ਜਾਂਦੇ ਹਾਂ, ਮੱਥਾ ਟੇਕ ਕੇ ਪਰਿਕਰਮਾ ਕਰਕੇ ਆ ਜਾਂਦੇ, ਅਸੀਂ ਗੱਲ ਚੱਕਦੇ ਹੀ ਨਹੀਂ। ਸਾਡਾ ਫਰਜ਼ ਬਣਦਾ ਸੀ ਬੇਨਤੀ ਕਰ ਸਕਦੇ ਹਾਂ ਜੀ ਆਪਾਂ ਤੇ ਵੀ ਸਾਡੀਆਂ ਧੀਆਂ, ਸਾਡੇ ਪੁੱਤ ਸਾਨੂੰ ਸਵਾਲ ਕਰਦੇ। ਜੇ ਜੇ ਤੁਸੀਂ ਨਹੀਂ ਵੀ ਨਾ ਇਜਾਜ਼ਤ ਦੇਣੀ ਤੇ ਤੁਸੀਂ ਇੱਕ ਦੱਸੋ ਫਿਰ kirtan ਕਰ ਕਿਉਂ ਨਹੀਂ ਸਕਦੀਆਂ? ਸਵਾਲ ਇਹ ਆ, ਤੁਸੀਂ ਸਾਨੂੰ ਕਾਰਨ ਦੱਸ ਦਿਓ, ਸਾਨੂੰ ਪਤਾ ਤਾਂ ਲੱਗ ਜੇ ਵੀ ਇਹ ਕਾਰਨ ਸੀ, ਇਹ ਮਰਿਆਦਾ ਬਣਾਈ ਕਿਹਨੇ ਸੀ। ਪਰ ਇਹ ਪੁੱਛੂ ਕੌਣ ਜੀ? ਇਹ ਆਵਾਜ਼ ਸੰਗਤ ਨੂੰ ਉਠਾਉਣੀ ਪੈਣੀ ਹੈ। ਹਾਂਜੀ,
ਇਸੇ ਨਾਲ ਹੀ ਲਿੰਕਡ ਹੈ, ਤਖਤਾਂ ਤੇ ਹਜ਼ੂਰ ਸਾਹਿਬ ਅਤੇ ਪਟਨਾ ਸਾਹਿਬ ਵਿੱਚ ਬੀਬੀਆਂ ਨੂੰ ਦਰਬਾਰ ਸਾਹਿਬ ਵਿੱਚ ਉੱਤੇ ਬੈਠਣ ਦੀ ਪਰਮਿਸ਼ਨ ਨਹੀਂ ਹੈ, ਹੁਕਮਨਾਮਾ ਲੈਣ ਦੀ ਪਰਮਿਸ਼ਨ ਨਹੀਂ ਹੈਗੀ।
ਉਹ ਤੇ ਫਿਰ ਗੱਲ ਇਹ ਆ ਵੀ ਜਿੱਥੋਂ ਮੁੱਢ ਤੋਂ ਜਦੋਂ ਉੱਥੇ ਹੀ ਨਹੀਂ ਹੋਊਗੀ ਤੇ ਬਾਕੀ ਥਾਵਾਂ ਤੇ ਤਾਂ ਲਾਗੂ ਹੋਣਾ ਸੁਭਾਵਿਕ ਹੀ ਹੈ ਜੀ। ਤੁਸੀਂ ਹੁਣ ਆਹ ਸਟੇਜ ਆ, ਇੱਥੇ ਕਦੀ ਬੱਚਿਆਂ ਨੇ kirtan ਕੀਤਾ ਹੋਣਾ ਜੀ, ਇੱਥੇ ਕਦੀ ਬੀਬੀਆਂ ਕਰਦੀਆਂ ਹੋਣੀਆਂ, ਤੇ ਮੁੱਖ ਵਾਕ ਵੀ ਬੀਬੀਆਂ ਲੈ ਸਕਦੀਆਂ, ਅਰਦਾਸ ਵੀ ਬੀਬੀਆਂ ਕਰ ਲੈਂਦੀਆਂ ਨੇ। ਤਾਂ ਗੱਲ ਇਹ ਆ ਵੀ ਅਗਲੇ ਤੇ ਫਿਰ ਹੁਣ ਤੁਹਾਨੂੰ ਸਮਝ ਲੈਣਾ ਚਾਹੀਦਾ ਕਿ ਜੇ ਮਹੰਤ ਨਰੈਣੂ ਵੇਲੇ, ਅੰਗਰੇਜ਼ਾਂ ਵੇਲੇ ਅਗਲਿਆਂ ਦੇ ਬੰਦੇ ਉਹਨਾਂ ਨੇ ਕਾਬਜ਼ ਕੀਤੇ ਸੀ, ਤੇ ਅੱਜ ਵੀ ਉਹ ਕੁਝ ਹੀ ਆ, ਫਰਕ ਥੋੜ੍ਹਾ ਹੀ ਆ। ਅੱਛਾ, ਪਤਾ ਸਾਰਿਆਂ ਨੂੰ ਹੈਗਾ ਜੀ, ਪਰ ਆਪਾਂ ਅੰਦਰੋਂ ਜਿਹਨੂੰ ਕਹਿ ਲਓ ਭੈ ਭੀਤ ਵਾ। ਕਈਆਂ ਦਾ ਤਾਂ ਸਵਾਰਥ ਵੀ ਹੈ ਨਹੀਂ, ਉੱਦਾਂ ਹੀ ਨਹੀਂ ਡਰਦੇ ਬੋਲਦੇ। ਆ ਜਿਹੜੇ ਕੁਐਸਚਨ ਤੁਸੀਂ ਮੈਨੂੰ ਲਿਖ ਕੇ ਤੇ ਮੈਂ ਤੁਹਾਨੂੰ ਜਵਾਬ ਦੇਈ ਜਾਂਦਾ, ਕਿਸੇ ਹੋਰ ਪ੍ਰਚਾਰਕ ਨੂੰ ਇੱਦਾਂ ਬਿਠਾ ਕੇ ਵਿਖਾਇਓ। ਹਾਂ, ਉਹਨੂੰ ਪਤਾ ਦੁਬਾਰਾ ਮੈਨੂੰ ਕਈਆਂ ਨੇ ਮੁੜ ਕੇ ਕਿਸੇ ਕੋਈ ਜਦੋਂ ਕੁਐਸਚਨ ਦਾ ਆਨਸਰ ਤਾਂ ਕਿਸੇ ਨੇ ਗੁੱਸੇ ਹੋ ਜਾਣਾ, ਤੋ ਅਗਲੇ ਨਾਰਾਜ਼। ਮੈਂ ਤੇ ਇਹਨਾਂ ਗੱਲਾਂ ਤੋਂ ਮੈਨੂੰ ਤਾਂ ਪੱਚੀ ਸਾਲ ਹੋ ਗਏ ਇਹਨਾਂ ਪਖੰਡੀਆਂ ਨਾਲ ਜੰਗ ਲੜਦੇ ਹਾਂ ਜੀ। ਮੈਂ ਤੇ ਪਰਵਾਹ ਨਹੀਂ ਕਰਦਾ ਇਹਨਾਂ ਦੀ, ਕਿਸੇ ਨੂੰ ਚੰਗਾ ਲੱਗੇ ਨਾ ਲੱਗੇ, ਮੈਂ ਤੇ ਗੁਰਮਤਿ ਦੀ ਗੱਲ ਕਰਦਾ। ਤਾਂ ਅਗਲਿਆਂ ਨੇ ਆਪਣੇ ਖੁੱਡ ਨਾਲ ਬੱਧੇ ਹੋਏ ਬਹੁਤੇ ਰਾਗੀ ਢਾਡੀ ਪ੍ਰਚਾਰਕ, ਉਹ ਤੇ ਬਾਬਿਆਂ ਦੀ ਬੋਲੀ ਬੋਲਦੇ ਆ ਵੀ ਜਿੰਨਾ ਕੋ ਪਤੰਗ ਖੁੱਲ੍ਹੀ ਛੱਡਦੇ ਆ, ਡੋਰ ਓਨੀ ਕੁ ਉੱਡਦੇ ਆ। ਤੇ ਉਹਨਾਂ ਨੂੰ ਪਤਾ ਵੀ ਹੈਗਾ। ਤੁਸੀਂ, ਮੈਂ ਤਾਂ ਪਹਿਲਾਂ ਬੇਨਤੀ ਕਰਦਾ ਵੀ ਹੁਣ ਤੋਂ ਨੋਟ ਕਰ ਲਓ ਤੁਸੀਂ, ਆਹ ਪੰਜ ਸੱਤ ਕੁਐਸਚਨ ਤੁਸੀਂ ਲਿਖ ਕੇ ਰੱਖੋ, ਨਾਲ ਹੀ ਈਮੇਲ ਕਰ ਦਿਓ ਵੀ ਜਿੰਨੀ ਭੇਟਾ ਕਹੋਗੇ ਓਨੀ ਦੇਵਾਂਗੇ, ਪਰ ਆਹ ਸੱਤ ਅੱਠ ਕੁਐਸਚਨਾਂ ਦੇ ਆਨਸਰ ਦੇ ਕੇ ਜਾਣਾ ਪੈਣਾ। ਉਹਨਾਂ ਕਹਿਣਾ ਸਾਡੇ ਕੋਲ ਪ੍ਰੋਗਰਾਮ ਪਹਿਲਾਂ ਹੀ ਬੜੇ ਬੁੱਕ ਆ ਜੀ, ਸਾਡੇ ਕੋਲ ਟਾਈਮ ਹੀ ਹੈ ਨਹੀਂ।
ਬਹੁਤ ਵੱਡੀ ਗੱਲ ਹੈ ਕਿ ਤਖਤ ਸਾਹਿਬ 'ਚ ਵੀ ਐਜ਼ ਪਰ ਗੁਰੂ ਮਰਿਆਦਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਉਹਦਾ ਕਾਰਨ ਭੈਣ ਜੀ ਅਸੀਂ ਸੁੱਤੇ ਹਾਂ ਜੀ। ਅਸੀਂ ਸਿੱਖਾਂ ਨੂੰ ਤੇ ਆਪਣੇ ਬਿਜ਼ਨਸ ਕਰਨ ਤੋਂ ਟਾਈਮ ਹੈ ਨਹੀਂ ਜੀ, ਵਿਹਲ ਹੈ ਨਹੀਂ। ਕਿਹਨੇ ਲਾਗੂ ਕਰਨੀ ਹੈ ਜੀ? ਕਿਉਂਕਿ ਅਸੀਂ ਤੇ ਜ਼ਿੰਮੇਵਾਰੀਆਂ ਦੂਜਿਆਂ ਨੂੰ ਦੇਤੀਆਂ, ਅਸੀਂ ਤੇ ਗਏ ਗੁਰਦੁਆਰੇ ਮੱਥਾ ਟੇਕਿਆ, ਅਸੀਂ ਤੇ ਬੋਲਣ ਨੂੰ ਤਿਆਰ ਹੈ ਨਹੀਂ। ਇਹੋ ਹੀ ਤੇ ਆਪਾਂ ਭੈਣ ਜੀ ਗੱਲ ਕਰ ਰਹੇ ਹਾਂ ਕਿ ਸਮੱਸਿਆ ਇੱਥੇ ਖੜੀ ਹੋਈ ਆ ਕਿ ਅੱਜ ਪੜ੍ਹਿਆ ਲਿਖਿਆ ਵਰਗ ਵੀ ਅੱਗਿਓਂ ਪਤਾ ਕੀ ਬੋਲਦਾ, ਆਪਾਂ ਇਹ ਚੋਂ ਕੀ ਲੈਣਾ। ਇਹ ਸ਼ਬਦ ਆਮ ਬੋਲਿਆ ਜਾਂਦਾ, ਆਪਾਂ ਇਹ ਚੋਂ।
ਇਸ ਚੀਜ਼ ਨੇ ਸਾਡਾ ਸਭ ਤੋਂ ਵੱਡਾ ਨੁਕਸਾਨ ਕੀਤਾ। ਤੁਹਾਡਾ ਪਲਾਟ ਮੱਲ ਲੇ ਕੋਈ, ਤੁਹਾਡੀ ਦੁਕਾਨ ਖਾਲੀ ਨਾ ਕਰੇ ਕੋਈ, ਤੁਸੀਂ ਕੋਠੀ ਰੈਂਟ ਤੇ ਦਿੱਤੀ ਹੋਵੇ, ਤੁਸੀਂ ਉਹਦੇ ਕੋਲ ਖਾਲੀ ਕਰਾਉਣਾ ਚਾਹੁੰਦੇ ਹੋ ਕਿ ਹੁਣ ਮੇਰੇ ਬੱਚੇ ਜਵਾਨ ਹੋ ਗਏ, ਮੈਂ ਰਹਿਣਾ ਚਾਹੁੰਦਾ ਵੱਖਰਾ ਜੀ, ਮੇਰੇ ਹੁਣ ਪਰਿਵਾਰ ਦਾ ਹੁਣ ਦਾਇਰਾ ਵੱਧ ਗਿਆ ਵਾ। ਕਈ ਵਾਰੀ ਤੁਹਾਨੂੰ ਆਪਣੀ ਕੋਠੀ ਨਹੀਂ ਅਗਲਾ ਕਿਰਾਏਦਾਰ ਖਾਲੀ ਕਰਦਾ, ਤੁਸੀਂ ਕੀ ਕਰਦੇ ਫਿਰ? ਅਦਾਲਤਾਂ ਜਾਂਦੇ ਜੇ, ਦੁਕਾਨ ਖਾਲੀ ਕਰਾਉਣ ਲਈ ਕਿੱਦਾਂ ਅਦਾਲਤਾਂ ਜਾਂਦੇ ਜੇ। ਇਹ ਸਾਡੇ ਧਾਰਮਿਕ ਸਥਾਨਾਂ 'ਤੇ ਇੰਨੀਆਂ ਮਨਮਤਾਂ ਹੋ ਰਹੀਆਂ, ਅਸੀਂ ਚੁੱਪ ਕਰਕੇ ਬੈਠੇ ਹਾਂ। ਤੋ ਇਹ ਇਹ ਪਹਿਲੀ ਗੱਲ ਤੇ ਬਹੁਤਿਆਂ ਨੂੰ ਤੇ ਕਈਆਂ ਨੂੰ ਪਤਾ ਵੀ ਹੈ ਨਹੀਂ, ਕਈ ਤੇ ਆਪਣੀ ਮਸਤ, ਕਈਆਂ ਨੂੰ ਪਤਾ ਹੀ ਹੈ ਨਹੀਂ ਇਹਨਾਂ ਗੱਲਾਂ ਦਾ, ਕਿਉਂਕਿ ਉਹ ਇਹਨਾਂ ਕੰਮਾਂ ਦਾ ਮਤਲਬ ਹੀ ਹੈ ਨਹੀਂ ਨਾ। ਆਏ ਗੁਰਦੁਆਰੇ ਮੱਥਾ ਟੇਕਿਆ, ਆਪਣੇ ਤਿੰਨ ਸੌ ਪੈਂਹਠ ਦਿਨਾਂ 'ਚ ਮਸਾਂ ਹੀ ਆ ਕਿਤੇ ਇੱਕ ਅੱਧੀ ਵਾਰੀ ਕਿਤੇ ਗੁਰਦੁਆਰੇ ਆ ਗਏ, ਮੱਥਾ ਟੇਕ ਲਿਆ, ਪਰਿਕਰਮਾ ਕਰ ਲਈਆਂ ਤੇ ਬਸ ਚਲੇ ਗਏ। ਬਹੁਤਿਆਂ ਨੂੰ ਤਾਂ ਸਾਡੀਆਂ ਆਹ ਵੀ ਗੱਲਾਂ ਪਤਾ ਕੀ ਲੱਗਦੀਆਂ, ਇਹ ਵਿਵਾਦ ਖੜਾ ਕਰਦੇ। ਅਸੀਂ ਵਿਵਾਦ ਨਹੀਂ ਖੜਾ ਕਰਦੇ, ਅਸੀਂ ਕਹਿੰਦੇ ਜਾਗੋ ਭਾਈ, ਅਸੀਂ ਲੜਾਈ ਚੋਂ ਕੀ ਲੈਣਾ। ਅਸੀਂ ਕਹਿੰਦੇ ਤੁਸੀਂ ਫਰਜ਼ ਦੇ ਆੜੇ ਕੁਐਸਚਨ, ਤੁਹਾਡੀਆਂ ਧੀਆਂ ਅੱਜ ਕਾਰਨ ਲੱਭ ਕੇ ਵੇਖੋ ਸਾਡੇ ਬੱਚੇ sikhi ਤੋਂ ਕਿਉਂ ਦੂਰ ਗਏ ਨੇ। ਜਦੋਂ ਪੜ੍ਹ ਲਿਖ ਕੇ ਉਹ ਤੁਹਾਨੂੰ ਕੁਐਸਚਨ ਕਰਦੇ, ਸਾਡੇ ਕੋਲ ਕੁਐਸਚਨ ਦਾ ਆਨਸਰ ਨਹੀਂ ਹੁੰਦਾ, ਆਪਾਂ ਚੁੱਪ ਕਰਕੇ ਡਾਂਟ ਕੇ ਉਹਨੂੰ ਬਿਠਾ ਦਿੰਦੇ ਹਾਂ। ਜਦੋਂ ਤੁਸੀਂ ਗੁਰੂ ਪਾਤਸ਼ਾਹ ਦੀ ਜਿਹੜੀ ਵਿਚਾਰਧਾਰਾ ਪਤਾ ਕਿਹੜੀ ਸੀ ਤੁਹਾਨੂੰ, ਤੁਹਾਡੀ ਜਦੋਂ ਤੁਸੀਂ ਲੌਜਿਕ ਨਾਲ ਗੱਲ ਆਪਣੇ ਪੁੱਤ ਧੀ ਨੂੰ ਸਮਝਾਤਾ ਨਾ, ਦਲੀਲ ਨਾਲ, ਤੁਹਾਡਾ ਬੱਚਾ sikhi ਨਾਲ ਪਿਆਰ ਕਰੂਗਾ, ਤੁਹਾਡਾ ਬੱਚਾ sikhi ਦੇ ਨੇੜੇ ਆਊਗਾ। ਤੇ ਗੁਰੂ ਪਾਤਸ਼ਾਹ ਨੇ ਗੱਲ ਹੀ ਲੌਜਿਕ ਨਾਲ ਕੀਤੀ ਆ। ਜੇ ਉਹ ਸੂਰਜ ਨੂੰ ਪਾਣੀ ਦੇ ਰਹੇ ਸੀ, ਮਹਾਰਾਜ ਨੇ ਤਰੀਕੇ ਨਾਲ ਸਮਝਾਇਆ ਨਾ, ਹਰ ਇੱਕ ਤਰੀਕੇ ਨਾਲ ਗੱਲ ਗੁਰੂ ਸਾਹਿਬ ਨੇ ਅੱਖਾਂ ਮੀਟ ਕੇ ਤੁਰਨ ਵਾਲੀ ਗੱਲ ਤੇ ਮਹਾਰਾਜ ਨੇ ਸਾਡੀ ਜ਼ਿੰਦਗੀ ਚੋਂ ਬਾਹਰ ਕੱਢੀ ਆ। ਹਾਂਜੀ।